ਜਮਾ ਨਵੀਂ ਕੋਠੀ ਅੱਜ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਸੇਲ ਕਰਨੀ ਆ ਮਾਲਕ ਨੇ, ਸਾਰਾ ਪਰਿਵਾਰ ਤੇ ਮਾਲਕ ਆਪ ਬਾਹਰ ਚੱਲੇ ਨੇ, ਤਾਂ ਕਰਕੇ ਵੇਚਣੀ ਆ। ਬਣਾਈ ਤਾਂ ਇਹਨਾਂ ਨੇ ਆਪਦੇ ਵਾਸਤੇ ਸੀਗੀ, ਪਰ ਇਹਨਾਂ ਦਾ ਬਾਹਰ ਦਾ ਸਿਸਟਮ ਸਾਰਾ ਹੁਣ ਬਣ ਗਿਆ ਸੀ। ਤੇ ਗੱਲਬਾਤ ਆਪਾਂ ਕਰਦੇ ਹਾਂ ਜੀ ਸਾਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ। ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਫਰੀ 'ਚ ਆਪਾਂ ਐਡ ਲਾ ਦਾਂਗੇ। ਪਹਿਲਾਂ ਇੱਕ ਵਾਰੀ ਕੋਠੀ ਦੀ ਵੀਡੀਓ ਦੇਖੋ ਜੀ ਤੁਸੀਂ, ਤੁਹਾਨੂੰ ਸਾਰਿਆਂ ਨੂੰ ਕੋਠੀ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਕੋਠੀ ਦਾ ਸਾਰਾ ਨਕਸ਼ਾ ਜਿਹੜਾ ਹੈਗਾ ਜੀ ਬਹੁਤ ਵਧੀਆ ਹੈਗਾ। ਮਾਲਕ ਨੇ ਸਾਰੀ ਕੋਠੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਸਾਰਾ ਕੰਮ ਮਾਲਕ ਨੇ ਰੀਝਾਂ ਨਾਲ ਕਰਵਾਇਆ ਹੋਇਆ ਹੈ। ਬਾਕੀ ਤੁਸੀਂ ਵੀਡੀਓ ਦੇਖੋ ਜੀ ਇੱਕ ਵਾਰੀ। ਤੇ ਜਿਹੜਾ ਇਸ ਕੋਠੀ ਨੂੰ ਰਸਤਾ ਲੱਗਦਾ ਜੀ, ਰਸਤੇ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਪਾਈ ਹੋਈ ਹੈ। ਤੇ ਪਲਸਤਰ ਦਾ ਸਾਰਾ ਕੰਮ ਹੋਇਆ ਸੀ, ਲਾਈਟਿੰਗ ਦਾ। ਤੇ ਮੇਨ ਗੇਟ ਤੋਂ ਜਦੋਂ ਆਪਾਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਬਾਥਰੂਮ, ਫਲੱਸ਼ ਤੇ ਵਿਚਾਲੇ ਇੱਕ ਛੋਟੀ ਜਿਹੀ ਗੈਲਰੀ ਇਹਨਾਂ ਨੇ ਰੱਖੀ ਹੋਈ ਹੈ ਜੀ, ਕੱਪੜੇ ਧੋਣ ਵਾਲੀ ਮਸ਼ੀਨ ਰੱਖਣ ਵਾਸਤੇ। ਤੇ ਅੰਦਰ ਆਪਾਂ ਪਹੁੰਚ ਗਏ ਸੀ। ਇੱਕ ਛੋਟੀ ਜਿਹੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲ ਜੂਗੀ। ਲੋਬੀ ਦੇ ਵਿੱਚ ਹੀ ਅਟੈਚ ਆਪਾਂ ਨੂੰ ਕਿਚਨ ਮਿਲ ਜੂਗਾ ਤੇ ਦੋ ਆਪਾਂ ਨੂੰ ਬੈੱਡਰੂਮ ਸੈੱਟ ਦੇਖਣ ਨੂੰ ਮਿਲ ਜਾਣਗੇ। ਜਿਹੜੇ ਬੈੱਡਰੂਮ ਬਣੇ ਹੋਏ ਨੇ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਕੋਈ ਜ਼ਿਆਦਾ ਇਦਾਂ ਨਹੀਂ ਹੈਗਾ ਵੀ ਆਪਾਂ ਨੂੰ ਨਿੱਕੇ ਨਿੱਕੇ ਮਿਲਣਗੇ ਜੀ। ਤੇ ਵਧੀਆ ਪੂਜਾ ਰੂਮ ਮਿਲ ਜੂਗਾ ਜੀ। ਪੂਜਾ ਰੂਮ ਦਾ ਕੰਮ ਵਧੀਆ ਕਰਵਾ ਰੱਖਿਆ ਜੀ ਮਾਲਕ ਨੇ। ਬਾਕੀ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਵੀ ਵਧੀਆ ਜੀ। ਗ੍ਰੇਨਾਈਟ ਪੱਥਰ ਦਾ ਕੰਮ ਸਾਰਾ ਇਹਨਾਂ ਨੇ ਕੰਪਲੀਟ ਕਰਵਾ ਰੱਖਿਆ, ਕੱਲਾ ਗਰਿੱਲ ਦਾ ਕੰਮ ਰਹਿੰਦਾ ਗਾ। ਬਾਕੀ ਮਾੜਾ ਮੋਟਾ ਜਿਹਾ ਕੰਮ ਪੈਂਡਿੰਗ ਦੇ ਵਿੱਚ ਪਿਆ ਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰੋਂ ਵੀ ਆਪਾਂ ਨੂੰ ਬਹੁਤ ਵਧੀਆ ਮਿਲੂਗਾ ਜੀ। ਤੇ ਉੱਪਰ ਵੀ ਆਪਾਂ ਨੂੰ ਇੱਕ ਕਮਰਾ ਮਿਲ ਜੂਗਾ ਤੇ ਉੱਪਰ ਤੋਂ ਉੱਪਰ ਜਾਣ ਵਾਸਤੇ ਪੌੜੀਆਂ ਜੀ। ਜੇ ਆਪਾਂ ਫਰਸ਼ ਦੀ ਗੱਲ ਕਰੀਏ, ਟਾਈਲਾਂ ਦਾ ਕੰਮ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਉੱਪਰ ਇੱਕ ਕਮਰਾ ਬਣਿਆ ਹੋਇਆ, ਤੁਸੀਂ ਆਪ ਹੀ ਚੈੱਕ ਕਰੋ ਜੀ। ਖੁੱਲ੍ਹਾ ਡੁੱਲਾ ਕਮਰਾ ਪੂਰਾ ਵਧੀਆ ਹੈਗਾ ਤੇ ਸਾਰਾ ਕੰਮ ਕਰਵਾ ਰੱਖਿਆ। ਮਾੜਾ ਮੋਟਾ ਜਿਹਾ ਰਹਿੰਦਾ ਜਿਵੇਂ ਜੋੜੀਆਂ ਦਾ ਤੇ ਸ਼ੀਸ਼ਿਆਂ ਦਾ, ਇਹ ਮਾੜਾ ਮੋਟਾ ਜਿਹਾ ਕੰਮ ਹੈ ਜੀ, ਕੋਈ ਜ਼ਿਆਦਾ ਗੱਲਬਾਤ ਹੈ ਨਹੀਂ। ਬਾਕੀ ਤੁਹਾਨੂੰ ਆਪਾਂ ਵੀਡੀਓ 'ਚ ਸਾਰਾ ਕੁਝ ਦਿਖਾ ਰਹੇ ਹਾਂ ਜੀ। ਜਿਹੜੀ ਸੜਕ ਲੱਗਦੀ ਹੈ, ਜਿਹੜਾ ਰਸਤਾ ਲੱਗਦਾ, ਉਹ ਵੀ ਤੁਸੀਂ ਚੈੱਕ ਕਰ ਲਓ ਜੀ। ਤੇ ਆਸੇ-ਪਾਸੇ ਹਰਿਆਲੀ ਹਰਿਆਲੀ ਹੈ ਜੀ। ਵਧੀਆ ਲੋਕੇਸ਼ਨ ਹੈ, ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ ਕੋਠੀ ਵੇਚਣੀ ਤਾਂ ਨਹੀਂ ਸੀਗੀ, ਮਾਲਕ ਕਹਿੰਦੇ ਨੇ ਵੀ ਅਸੀਂ ਬਾਹਰ ਜਾਣਾ। ਮਾਲਕ ਕਹਿੰਦੇ ਵੀ ਸਾਡਾ ਕੰਮ ਬਣ ਚੁੱਕਿਆ, ਵੀਜ਼ਾ ਵੀ ਆਇਆ ਪਿਆ, ਡਾਕੂਮੈਂਟਸ ਵੀ ਸਾਰੇ ਕਲੀਅਰ ਹੋਏ ਪਏ ਨੇ, ਬਸ ਜਾਣਾ ਹੀ ਹੈ ਜੀ। ਤਾਂ ਕਰਕੇ ਕੋਠੀ ਹੈ ਜਿਹੜੀ ਇਹ ਮੌਕੇ ਤੇ ਲੋਡ ਕਰਕੇ ਵੇਚਣੀ ਪੈ ਰਹੀ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਦਿੱਤਾ ਸੀ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਪਸੰਦ ਆਈ ਹੈ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਨੂਰਸ਼ਾਹ ਰੋਡ, ਧਨੌਲਾ, ਧਨੌਲਾ ਬਰਨਾਲਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਧਨੌਲੇ ਬਰਨਾਲੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ, 15 ਬਾਈ 60 ਇਹਨਾਂ ਨੇ ਜਗ੍ਹਾ ਦੱਸੀ ਹੈ ਜੀ।
ਤੇ ਬੈੱਡਰੂਮ ਕਿੰਨੇ ਬਣੇ ਹੋਏ ਨੇ ਉਹ ਤੁਸੀਂ ਦੇਖ ਲਿਆ ਜੀ। ਦੋ ਬੈੱਡਰੂਮ ਥੱਲੇ ਆਪਾਂ ਨੂੰ ਮਿਲ ਜਾਣਗੇ, ਇੱਕ ਉੱਤੇ ਆਪਾਂ ਨੂੰ ਮਿਲ ਜੂਗਾ ਜੀ। ਤੇ ਬਾਥਰੂਮ ਵਗੈਰਾ ਤੁਸੀਂ ਚੈੱਕ ਕਰ ਲਿਆ ਸੀਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਕੋਠੀ ਜਮਾ ਨਵੀਂ ਆ ਜੀ, ਵਧੀਆ ਲੋਕੇਸ਼ਨ ਤੇ ਬਣੀ ਹੋਈ ਆ, ਵਧੀਆ ਕੋਠੀ ਆ। ਇਹਨਾਂ ਨੇ ਡਿਮਾਂਡ 20 ਲੱਖ ਰੁਪਈਆ ਦੱਸੀ ਹੈ ਜੀ। 20 ਲੱਖ ਦੇ ਵਿੱਚੋਂ ਮਾਲਕ ਨੇ ਕਿਹਾ ਹੈਗਾ ਵੀ ਮੌਕੇ ਤੇ ਰੇਟ ਕਰ ਲਾਂਗੇ। ਤੇ ਤੁਸੀਂ ਗੱਲ ਕਰਨੀ ਹੈ ਮਾਲਕ ਨਾਲ ਤਾਂ 82645 ਤੇ 77065, 82645 77065। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਮਾਲਕ ਤੋਂ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਫੋਨ ਤੇ ਗੱਲਬਾਤ ਆਪ ਕਰ ਲਿਓ ਜੀ, ਤੇ ਸਾਰੀ ਗੱਲਬਾਤ ਤੁਹਾਡੀ ਮਾਲਕ ਨਾਲ ਹੋ ਜੂਗੀ। ਤੇ ਉਹ ਤੋਂ ਬਾਅਦ ਜਾ ਕੇ ਦੇਖ ਕੇ ਗੱਲਬਾਤ ਆਪਦੀ ਸਾਰੀ ਕਰਕੇ ਤੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਪਸੰਦ ਆਈ ਹੈ, ਕੋਠੀ ਪਸੰਦ ਆਈ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਪਹੁੰਚੇ ਹੋ, ਆਪਣੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਹੀਂ ਹੁੰਦਾ ਜੀ ਵੀਡੀਓ ਪਵਾਈ ਦਾ। ਜੇ ਤੁਸੀਂ ਵੀ ਵੀਡੀਓ ਪਵਾਉਣੀ ਹੈ ਜੀ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਐਡ ਤੁਸੀਂ ਕਰਵਾਉਣੀ ਹੈ, ਤਾਂ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 738000 ਪੂਰਾ 26173। ਫ੍ਰੀ 'ਚ ਆਪਾਂ ਐਡ ਕਰ ਦਾਂਗੇ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜ ਦਿਓ। ਆਪਾਂ ਨੂੰ ਨਾ ਤਾਂ ਕੋਈ ਫੋਨ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਆਪਾਂ ਨੂੰ ਹੈਲੋ ਲਿਖ ਕੇ ਭੇਜਣ ਦੀ ਲੋੜ ਹੈ ਜੀ। ਬਸ ਡਾਇਰੈਕਟ ਭੇਜ ਦਿਆ ਕਰੋ ਵੀਡੀਓ, ਜਾਣਕਾਰੀ, ਫੋਟੋਆਂ, ਉਹ ਤੋਂ ਬਾਅਦ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤੁਹਾਨੂੰ ਮੈਂ ਆਪਣੇ ਆਪ ਫੋਨ ਕਰ ਲਵਾਂ ਜੀ, ਤੁਹਾਨੂੰ ਦੱਸ ਦੂੰਗਾ ਵੀ ਆਹ ਕਮੀ ਪੇਸ਼ੀ ਹੈ, ਇਹ ਤੁਸੀਂ ਪੂਰੀ ਕਰ ਦਿਓ ਜੀ। ਚਾਹੇ ਵੀਡੀਓ 'ਚ, ਚਾਹੇ ਜਾਣਕਾਰੀ 'ਚ, ਚਾਹੇ ਫੋਟੋਆਂ 'ਚ, ਤੁਹਾਨੂੰ ਆਪਣੇ ਆਪ ਕਾਲ ਕੀਤੀ ਜਾਊਗੀ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ ਜੀ, ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ ਸੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।